ਇਲੀਗਲ ਇਨਕਰੋਚਮੈਂਟ ਚੱਕਣ ਵਾਸਤੇ ਕਾਰਪੋਰੇਸ਼ਨ ਦੀ ਟੀਮ ਅਤੇ ਪੰਜਾਬ ਪੁਲਿਸ ਇਕੱਠੀ ਹੋ ਕੇ ਕੰਮ ਕਰ ਰਹੀ। ਸਰ, ਕਿਉਂ ਇਹ ਨੌਬਤ ਆ ਰਹੀ ਹੈ ਵੀ ਲੁਧਿਆਣੇ 'ਚ ਇਸ ਤਰੀਕੇ ਨਾਲ ਇਲੀਗਲ ਇਨਕਰੋਚਮੈਂਟ ਵੱਧ ਰਹੀ ਹੈ?
ਦੇਖੋ, ਜਿਹਨੂੰ ਕੋਈ ਕੰਮ ਨਹੀਂ ਮਿਲਦਾ ਉਹ ਰੇਹੜੀ ਫੜੀ ਲਾ ਲੈਂਦਾ, ਨਹੀਂ ਤਾਂ ਕੋਈ ਈ ਰਿਕਸ਼ਾ ਹੀ ਚਲਾਉਣ ਲੱਗ ਗਿਆ।
ਹੂੰ
ਇਸ ਕਰਕੇ ਉਹ ਜੁਆਇੰਟ ਹੀ ਆਪਰੇਸ਼ਨ ਹੋਣਾ ਸੀ ਤੇ ਇਸ ਕਰਕੇ ਚਲੋ ਵਧੀਆ, ਸਾਡੇ ਦੋਨੇ ਮਾਨਯੋਗ ਕਮਿਸ਼ਨਰ ਸਾਹਿਬ, ਇੱਕ ਨਗਰ ਨਿਗਮ ਲੁਧਿਆਣੇ ਦੇ ਸੀਪੀ ਸਾਹਿਬ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਸਾਨੂੰ ਜੁਆਇੰਟ ਕਰ ਦਿੱਤਾ ਤਾਂ ਕਿ ਸਾਡੇ ਤੇ ਵੀ ਕੋਈ ਨਹੀਂ ਤਾਂ ਅਸੀਂ ਕਈ ਵਾਰ ਜਾਂਦੇ, ਕਈ ਵਾਰ ਝਗੜਾ ਹੋ ਜਾਂਦਾ।
ਕਾਰਪੋਰੇਸ਼ਨ ਕਿਤੇ ਇਲੀਗਲ ਇਨਕਰੋਚਮੈਂਟ ਚੱਕਣ ਵਾਸਤੇ ਆਉਂਦੀ ਹੈ ਤਾਂ ਲੋਕ ਹੱਥਾਪਾਈ ਤੀਕਰ ਜਿਹੜੇ ਨੇ ਪਹੁੰਚਦੇ ਨੇ। ਇਲੀਗਲ ਇਨਕਰੋਚਮੈਂਟ ਚੱਕੀ ਜਾ ਰਹੀ ਹੈ, ਤਾਂ ਇਹ ਡਰਾਈਵ ਇਦਾਂ ਹੀ ਚੱਲਦੀ ਰਹਿਣਗੀਆਂ?
ਬਿਲਕੁਲ ਚੱਲਦੀ ਰਹੂਗੀ, ਹਮੇਸ਼ਾ ਲਈ ਚੱਲਦੀ ਰਹੂਗੀ ਜੀ।
ਜਦੋਂ ਕਾਰਪੋਰੇਸ਼ਨ ਕਰਕੇ ਜਾਂਦੀ ਹੈ ਕਾਰਵਾਈ ਤਾਂ ਉਸ ਤੋਂ ਬਾਅਦ ਸ਼ਾਮ ਨੂੰ ਫਿਰ ਉਸੇ ਤਰੀਕੇ ਨਾਲ ਦੇਖਣ ਨੂੰ ਮਿਲਦੇ ਨੇ, ਤੇ ਇਹ ਬੈਕ ਟੂ ਬੈਕ ਕਾਰਵਾਈ ਕਿਉਂ ਨਹੀਂ ਹੁੰਦੀ?
ਮੈਂ ਦੱਸਦਾ, ਇਹਨਾਂ ਕੋਲ ਨਾ ਦੋ ਦੋ ਤਿੰਨ ਤਿੰਨ ਤਾਂ ਰੇਹੜੀਆਂ ਨੇ ਜਾਂ ਕੋਈ ਫੱਟੇ ਨੇ, ਜੇ ਨਹੀਂ ਉਹ ਕਿਸੇ ਤਰੀਕੇ ਜੁਗਾੜ ਕੋਈ ਲਾ ਹੀ ਲੈਂਦਾ।
ਹੂੰ
ਚਲੋ ਅਸੀਂ ਵੀ ਆਪਣੀ ਡਿਊਟੀ ਨੌ ਦਸ ਵਜੇ ਤੱਕ ਕਰਦੇ ਹਾਂ ਵੀ ਕੰਮ ਬਿਲਕੁਲ ਸਹੀ ਤਰੀਕੇ ਨਾਲ ਹੋ ਸਕੇ।
ਬਿਲਕੁਲ,
ਫਿਰ ਵੀ ਚਲੋ ਕਈ ਲੋਕ ਨਹੀਂ ਮੰਨਦੇ, ਤਾਂ ਹੁਣ ਮਾਨਯੋਗ ਸੀਪੀ ਸਾਹਿਬ ਨੇ ਕਿਹਾ ਵੀ ਤਿੰਨ ਨੋਟਿਸ ਦਿਓ, ਜਿਹੜਾ ਨਹੀਂ ਮੰਨਦਾ ਚੌਥੇ ਤੇ ਐਫ ਆਈ ਆਰ ਦਰਜ ਕਰੋ।
ਹਾਂਜੀ।
ਅਸੀਂ ਲਗਾਤਾਰ ਟ੍ਰੈਫਿਕ ਲਈ ਡਰਾਈਵਸ ਕਰ ਰਹੇ ਹਾਂ ਵੀ ਟ੍ਰੈਫਿਕ, ਇੱਕ ਤਾਂ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾ ਸਕੀਏ ਸ਼ਹਿਰ ਦਾ, ਪਲੱਸ ਲੋਕਾਂ 'ਚ ਅਵੇਅਰਨੈਸ ਪੈਦਾ ਕਰ ਸਕੀਏ। ਇਸ ਲਈ ਸਾਰੇ ਜੋ ਹੈ ਗਜ਼ਟਿਡ ਰੈਂਕ ਆਫੀਸਰਸ ਆਪ ਜਾ ਕੇ ਫੀਲਡ ਵਿੱਚ ਸਾਰਾ ਜੋ ਅਸੀਂ ਕਾਰਵਾਈ ਕਰ ਰਹੇ ਹਾਂ। ਉਸੇ ਲੜੀ ਵਿੱਚ ਅੱਜ ਇੱਕ ਨਵੀਂ ਐਕਟੀਵਿਟੀ ਜੋ ਹੈ, ਅਸੀਂ ਸਮਰਾਲਾ ਰੋਡ ਤੇ ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਤੱਕ ਜੋ ਐਂਕਰੋਚਮੈਂਟਸ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਅਸੀਂ ਐਂਕਰੋਚਮੈਂਟਸ ਕਲੀਅਰ ਕਰਵਾ ਰਹੇ ਹਾਂ ਤਾਂ ਕਿ ਜਿਹੜਾ ਹੈ ਰੋਡ ਦੀ ਰੋਡ ਤੇ ਟ੍ਰੈਫਿਕ ਸਮੂਥ ਚੱਲ ਸਕੇ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਵੀ ਲੁਧਿਆਣਾ ਦੇ ਸਮਰਾਲਾ ਚੌਂਕ ਵਿਖੇ ਜਿਹੜੀ ਹੈ ਇਲੀਗਲ ਇਨਕਰੋਚਮੈਂਟ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਜਿੱਥੇ ਲੁਧਿਆਣਾ ਦੇ ਏਸੀਪੀ ਜਤਿਨ ਬਾਂਸਲ ਨਾਲ ਖੁਦ ਮੌਕੇ ਤੇ ਮੌਜੂਦ ਹੈ, ਜਿਹੜੇ ਇਸ ਕਾਰਵਾਈ ਨੂੰ ਜਿਹੜੀ ਹੈ ਉਹ ਇਲਜ਼ਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਤੁਸੀਂ ਤਸਵੀਰਾਂ ਦੇਖੋਗੇ ਵੀ ਕਿਸ ਤਰੀਕੇ ਨਾਲ ਇੱਕ ਠੇਕੇ ਦੇ ਬਾਹਰ ਜਿਹੜਾ ਬੋਰਡ ਲੱਗਿਆ ਸੀ ਉਸ ਨੂੰ ਪੱਟ ਕੇ ਜਿਹੜਾ ਉਹ ਚੱਕਿਆ ਜਾ ਰਿਹਾ। ਇਸ ਤੋਂ ਪਹਿਲਾਂ ਜਿਹੜੀਆਂ ਉਹ ਰੋਡ ਦੇ ਉੱਤੇ ਇਸੇ ਤਰੀਕੇ ਨਾਲ ਜਿਹੜੀ ਹੈ ਇਲੀਗਲ ਇਨਕਰੋਚਮੈਂਟ ਜਿਹੜੀ ਹੈ ਲੋਕਾਂ ਨੇ ਕੀਤੀ ਹੋਈ ਹੈ, ਜਿਹੜੀ ਰੋਡ ਦੇ ਉੱਤੇ ਨਜਾਇਜ਼ ਕਬਜ਼ੇ ਜਿਹੜੇ ਨੇ ਉਹ ਕੀਤੇ ਹੋਏ ਨੇ, ਉਸ ਨੂੰ ਹਟਾਉਣ ਵਾਸਤੇ ਜਿਹੜੀ ਹੈ ਇਨਕਰੋਚਮੈਂਟ ਤੁਸੀਂ ਦੇਖ ਰਹੇ ਹੋ ਕੀਤੀ ਜਾ ਰਹੀ ਹੈ। ਲਗਾਤਾਰ ਇਹ ਪੰਜਾਬ ਦੇ ਵਿੱਚ ਕਾਰਵਾਈ ਚੱਲਦੀ ਹੋਈ ਨਜ਼ਰ ਆ ਰਹੀ ਹੈ। ਲੁਧਿਆਣਾ ਦੇ ਵਿੱਚ ਦੇਖਦੇ ਹਾਂ ਵੀ ਕਾਰਪੋਰੇਸ਼ਨ ਵੱਡੇ ਪੱਧਰ ਜਿਹੜੀ ਇਸ ਚੀਜ਼ ਤੇ ਕੰਮ ਕਰ ਰਹੀ ਹੈ, ਤਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਜਿਹੜੀ ਅੱਜ ਇਲੀਗਲ ਇਨਕਰੋਚਮੈਂਟ ਚੱਕਣ ਵਾਸਤੇ ਕਾਰਪੋਰੇਸ਼ਨ ਦੀ ਟੀਮ ਅਤੇ ਪੰਜਾਬ ਪੁਲਿਸ ਇਕੱਠੀ ਹੋ ਕੇ ਕੰਮ ਕਰ ਰਹੀ, ਸਰ ਕਿਉਂ ਇਹ ਨੌਬਤ ਆ ਰਹੀ ਹੈ ਵੀ ਲੁਧਿਆਣੇ 'ਚ ਇਸ ਤਰੀਕੇ ਨਾਲ ਇਲੀਗਲ ਇਨਕਰੋਚਮੈਂਟ ਵੱਧ ਰਹੀ ਹੈ?
ਸਤਿ ਸ਼੍ਰੀ ਅਕਾਲ। ਚਲੋ ਇਨਕਰੋਚਮੈਂਟ ਦਾ ਦੇਖੋ, ਜਿਹਨੂੰ ਕੋਈ ਕੰਮ ਨਹੀਂ ਮਿਲਦਾ ਉਹ ਰੇਹੜੀ ਫੜੀ ਲਾ ਲੈਂਦਾ, ਨਹੀਂ ਤਾਂ ਕੋਈ ਈ ਰਿਕਸ਼ਾ ਹੀ ਚਲਾਉਣ ਲੱਗ ਗਿਆ।
ਹੂੰ
ਇਸ ਕਰਕੇ ਉਹ ਜੁਆਇੰਟ ਹੀ ਆਪਰੇਸ਼ਨ ਹੋਣਾ ਸੀ ਤੇ ਇਸ ਕਰਕੇ ਚਲੋ ਵਧੀਆ, ਸਾਡੇ ਦੋਨੇ ਮਾਨਯੋਗ ਕਮਿਸ਼ਨਰ ਸਾਹਿਬ, ਇੱਕ ਨਗਰ ਨਿਗਮ ਲੁਧਿਆਣੇ ਦੇ ਸੀਪੀ ਸਾਹਿਬ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਸਾਨੂੰ ਜੁਆਇੰਟ ਕਰ ਦਿੱਤਾ ਤਾਂ ਕਿ ਸਾਡੇ ਤੇ ਵੀ ਕੋਈ ਨਹੀਂ ਤਾਂ ਅਸੀਂ ਕਈ ਵਾਰ ਜਾਂਦੇ, ਕਈ ਵਾਰ ਝਗੜਾ ਹੋ ਜਾਂਦਾ।
ਹੂੰ ਹੂੰ ਅਕਸਰ ਇਹ ਚੀਜ਼, ਹਾਂ, ਇਹ ਅਕਸਰ ਚੀਜ਼ ਦੇਖਣ ਨੂੰ ਮਿਲੀ ਆ ਵੀ ਜਦੋਂ ਵੀ ਕਾਰਪੋਰੇਸ਼ਨ ਕਿਤੇ ਇਲੀਗਲ ਇਨਕਰੋਚਮੈਂਟ ਚੱਕਣ ਵਾਸਤੇ ਆਉਂਦੀ ਹੈ ਤਾਂ ਲੋਕ ਹੱਥਾਪਾਈ ਤੀਕਰ ਜਿਹੜੇ ਨੇ ਪਹੁੰਚਦੇ ਨੇ ਉੱਤੇ।
ਇੱਕ ਵਰਦੀਧਾਰੀ ਨੂੰ ਦੇਖ ਕੇ ਹਾਂ ਵੀ ਨਹੀਂ ਕੋਈ, ਹਾਂ ਹਾਂ ਉਹੀ ਗੱਲ ਪਹੁੰਚਦੇ ਫਿਰ ਚਲੋ ਕਮਜ਼ੋਰ ਤਾਂ ਨਗਰ ਨਿਗਮ ਵੀ ਹੈ ਨਹੀਂ, ਪਰ ਮੈਂ ਕਹਿੰਦਾ ਵੀ ਇਹੀ ਕਹਿੰਦਾ ਲੜਨ ਝਗੜਨ ਵਾਸਤੇ ਨਹੀਂ ਆਪਣੀ ਡਿਊਟੀ ਕਰਦੇ। ਅਸੀਂ ਤਾਂ ਕਹਿੰਦੇ ਵੀ ਸ਼ਹਿਰ ਸਾਫ਼ ਸੁਥਰਾ ਬਣੇ, ਕੋਈ ਐਂਬੂਲੈਂਸ ਲੰਘਦੀ ਆ, ਉਹ ਦੇਖੋ ਹੁਣ ਉਹ ਐਂਬੂਲੈਂਸ ਹੈ, ਜੇ ਇਹ ਅਸੀਂ ਇਹਨੂੰ, ਤੁਸੀਂ ਸਾਹਮਣੇ ਕੈਮਰਾ ਮਾਰ ਕੇ ਦੇਖੋ, ਜੇ ਰੋਡ ਸਮੂਥ ਚੱਲੂਗਾ ਤੇ ਤਾਂ ਹੀ ਇਹ ਨਿਕਲੂਗੀ, ਠੀਕ ਹੈ।
ਹੂੰ ਬਿਲਕੁਲ, ਦਿਖਾਇਓ ਇੱਕ ਵਾਰ ਪਿੱਛੇ। ਹਾਂਜੀ। ਹੂੰ
ਇਹੀ ਬਸ
ਤੇ ਜਿਸ ਤਰੀਕੇ ਨਾਲ ਸਰ ਇਹ ਲਗਾਤਾਰ ਆਪਰੇਸ਼ਨਸ ਚੱਲ ਰਹੇ ਨੇ ਲੁਧਿਆਣੇ ਦੇ ਵੱਖ-ਵੱਖ ਜਗ੍ਹਾਵਾਂ ਉੱਤੇ, ਜਿਹੜੀ ਆ ਇਹ ਜਿਹੜੀ ਇਲੀਗਲ ਇਨਕਰੋਚਮੈਂਟ ਉਹ ਚੱਕੀ ਜਾ ਰਹੀ ਹੈ, ਤਾਂ ਇਹ ਡਰਾਈਵ ਇਦਾਂ ਹੀ ਚੱਲਦੀ ਰਹਿਣਗੀਆਂ ਹੈ?
ਬਿਲਕੁਲ ਚੱਲਦੀ ਰਹੂਗੀ, ਹਮੇਸ਼ਾ ਲਈ ਚੱਲਦੀ ਰਹੂਗੀ ਜੀ।
ਹੂੰ ਤੇ ਅੱਜ ਇਹ ਕਿਸ ਜਗ੍ਹਾ ਉੱਤੇ ਕੀਤੀ ਜਾ ਰਹੀ ਹੈ ਜੀ ਇਹ?
ਇਹਦਾ ਸਮਰਾਲਾ ਚੌਂਕ ਹੈ ਜੀ, ਅੱਗੇ ਚੱਲਦੇ ਚੰਡੀਗੜ੍ਹ ਰੋਡ ਤੇ ਜਿੰਨਾ ਵੀ ਹੈਗਾ।
ਸਰ, ਇੱਕ ਚੀਜ਼ ਹੋਰ ਵੀ ਹੈ, ਜਦੋਂ ਕਾਰਪੋਰੇਸ਼ਨ ਕਰਕੇ ਜਾਂਦੀ ਹੈ ਕਾਰਵਾਈ ਤਾਂ ਉਸ ਤੋਂ ਬਾਅਦ ਸ਼ਾਮ ਨੂੰ ਫਿਰ ਉਸੇ ਤਰੀਕੇ ਨਾਲ ਦੇਖਣ ਨੂੰ ਮਿਲਦੇ ਨੇ, ਤੇ ਇਹ ਬੈਕ ਟੂ ਬੈਕ ਕਾਰਵਾਈ ਕਿਉਂ ਨਹੀਂ ਹੁੰਦੀ?
ਮੈਂ ਦੱਸਦਾ, ਇਹਨਾਂ ਕੋਲ ਨਾ ਦੋ ਦੋ ਤਿੰਨ ਤਿੰਨ ਤਾਂ ਰੇਹੜੀਆਂ ਨੇ ਜਾਂ ਕੋਈ ਫੱਟੇ ਨੇ, ਜੇ ਨਹੀਂ ਉਹ ਕਿਸੇ ਤਰੀਕੇ ਜੁਗਾੜ ਕੋਈ ਲਾ ਹੀ ਲੈਂਦਾ।
ਹੂੰ ਹੂੰ
ਚਲੋ ਅਸੀਂ ਵੀ ਆਪਣੀ ਡਿਊਟੀ ਨੌ ਦਸ ਵਜੇ ਤੱਕ ਕਰਦੇ ਹਾਂ ਵੀ ਕੰਮ ਬਿਲਕੁਲ ਸਹੀ ਤਰੀਕੇ ਨਾਲ ਹੋ ਸਕੇ।
ਬਿਲਕੁਲ।
ਫਿਰ ਵੀ ਚਲੋ ਕਈ ਲੋਕ ਨਹੀਂ ਮੰਨਦੇ, ਤਾਂ ਹੁਣ ਮਾਨਯੋਗ ਸੀਪੀ ਸਾਹਿਬ ਨੇ ਕਿਹਾ ਵੀ ਤਿੰਨ ਨੋਟਿਸ ਦਿਓ, ਜਿਹੜਾ ਨਹੀਂ ਮੰਨਦਾ ਚੌਥੇ ਤੇ ਐਫ ਆਈ ਆਰ ਦਰਜ ਕਰੋ।
ਹਾਂਜੀ, ਠੀਕ, thank you. ਤਾਂ ਬਿਲਕੁਲ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੇ ਤਿੰਨ ਨੋਟਿਸ ਪਹਿਲਾਂ ਜਾਰੀ ਕੀਤੇ ਜਾਣਗੇ, ਉਸ ਤੋਂ ਬਾਅਦ ਜਿਹੜੀ ਆ ਬਣਦੀ ਕਾਰਵਾਈ ਉਹ ਕੀਤੀ ਜਾਏਗੀ ਤੇ ਜਿਹੜਾ ਚਲਾਨ ਹੈ ਉਹ ਜਾਰੀ ਕੀਤਾ ਜਾਏਗਾ, ਯਾਨੀ ਕਿ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਜਾਏਗੀ ਦੁਕਾਨਦਾਰ ਉੱਤੇ ਜਿਹੜਾ ਜਿਹੜੀ ਇਸ ਚੀਜ਼ ਦੀ ਉਲੰਘਣਾ ਕਰਦਾ ਹੋਇਆ ਨਜ਼ਰ ਆਉਂਦਾ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਕਾਰਵਾਈ ਆ ਉਹ ਲਗਾਤਾਰ ਹੀ ਕੀਤੀ ਜਾ ਰਹੀ ਹੈ, ਜਿਹੜੇ ਬੋਰਡ ਲੱਗੇ ਹੋਏ ਉਹ ਪਟਵਾਏ ਜਾ ਰਹੇ ਨੇ ਜਿਸ ਤਰੀਕੇ ਨਾਲ। ਤਾਂ ਬਿਲਕੁਲ ਸਾਡੇ ਨਾਲ ਏਸੀਪੀ ਜਤਿਨ ਬਾਂਸਲ ਮੌਜੂਦ ਨੇ, ਜਿਹੜੀ ਲਗਾਤਾਰ ਇਸ ਚੀਜ਼ ਇਲੀਗਲ ਇਨਕਰੋਚਮੈਂਟ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਸਰ ਸਤਿ ਸ਼੍ਰੀ ਅਕਾਲ ਜੀ। ਸਰ, ਜਿਹੜੀ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਕਿਸ ਬੇਸਿਸ ਤੇ ਕੀਤੀ ਜਾ ਰਹੀ ਹੈ ਤੇ ਕਿਉਂ ਕਰਨੀ ਮਜ ਲਾਜ਼ਮੀ ਹੋਈ ਅੱਜ ਇਹ?
ਸਤਿ ਸ਼੍ਰੀ ਅਕਾਲ ਜੀ। ਮਾਨਯੋਗ ਸੀਪੀ ਸਾਹਿਬ ਦੇ ਡਾਇਰੈਕਸ਼ਨਸ ਟ੍ਰੈਫਿਕ ਨੂੰ ਸਮੂਥ ਚਲਾਉਣ ਲਈ ਜੋ ਲਗਾਤਾਰ ਅਸੀਂ ਡਰਾਈਵਸ ਕਰ ਰਹੇ ਹਾਂ, ਤਾਂ ਉਸੇ ਸੀਰੀਜ਼ ਵਿੱਚ ਅੱਜ ਅਸੀਂ ਐਂਕਰੋਚਮੈਂਟ ਦੇ ਅਗੇਂਸਟ ਇੱਕ ਡਰਾਈਵ ਕਰ ਰਹੇ ਹਾਂ। ਆਲ ਓਵਰ ਸਿਟੀ ਇਹ ਡਰਾਈਵ ਚੱਲ ਰਹੀ ਹੈ। ਮੈਂ ਪਰਸਨਲੀ ਅਸੀਂ ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਆਪ ਕਰ ਰਿਹਾ ਮੈਂ, ਤਾਂ ਬਾਕੀ ਵੀ ਜ਼ੋਨ ਇੰਚਾਰਜਸ ਆਪਣੇ ਲੈਵਲ ਤੇ ਡਰਾਈਵ ਕਰ ਰਹੇ ਨੇ।
ਸਰ, ਕੀ ਕਾਰਵਾਈ ਜਿਹੜੀ ਹੈ ਇਹਨਾਂ ਲੋਕਾਂ ਤੇ ਕੀਤੀ ਜਾ ਰਹੀ ਜਿਹੜੇ ਇਲੀਗਲੀ ਇਨਕਰੋਚਮੈਂਟ ਕਰਦੇ ਹੋਏ ਨਜ਼ਰ ਆਉਂਦੇ ਨੇ?
ਜਿਹੜੇ ਐਂਕਰੋਚਮੈਂਟ ਕਰ ਰਹੇ ਨੇ, ਪਹਿਲਾਂ ਉਹਨਾਂ ਨੂੰ ਵਾਰਨ ਕੀਤਾ ਜਾ ਰਿਹਾ ਹੈ।
ਹੂੰ
ਜੇ ਕੋਈ ਵਾਇਲੇਟ ਕਰਦਾ, ਉਹਨਾਂ ਨੂੰ ਨੋਟਿਸ ਦੀ ਕਾਰਵਾਈ ਕੀਤੀ ਜਾਏਗੀ। ਜੇ ਕੋਈ ਫੇਰ ਵੀ ਕੰਪਲਾਈ ਨਹੀਂ ਕਰਦਾ ਇੱਕ ਦੋ ਤਿੰਨ ਨੋਟਿਸ ਤੋਂ ਬਾਅਦ ਵੀ, ਤਾਂ ਫਿਰ ਉਸ ਤੇ ਜੋ ਐਸ ਪਰ ਲਾਅ ਬਣਦੀ ਐਫ ਆਈ ਆਰ ਹੈ ਜਾਂ ਕਾਰਵਾਈ, ਉਹ ਕੀਤੀ ਜਾਏਗੀ।
ਸਰ, ਨੋਟਿਸ ਬੇਸਿਕਲੀ ਹੈ ਕਿ ਇੱਕ ਵਾਰਨਿੰਗ ਹੈ ਜਾਂ ਕੀ ਚੀਜ਼ ਹੈ?
ਨੋਟਿਸ ਦਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੇ ਦਿੰਦਾ। ਇੱਕ ਆਰਡਰਸ ਨੇ ਡੀਸੀਪੀ ਸਾਹਿਬ ਲੁਧਿਆਣਾ ਦੇ ਕਿ ਆਪਾਂ ਜਿਹੜੇ ਐਂਕਰੋਚਮੈਂਟਸ ਦੇ ਖਿਲਾਫ ਆਰਡਰਸ ਨੇ, ਇਹ ਨੋਟਿਸ ਇੱਕ ਵਾਰਨਿੰਗ ਹੈ ਕਿ ਤੁਸੀਂ ਇਹ ਆਰਡਰਸ ਨੂੰ ਵਾਇਲੇਟ ਕਰ ਰਹੇ ਹੋ।
ਹੂੰ
ਜੇ ਤੁਸੀਂ ਇਹ ਵਾਇਲੇਸ਼ਨ ਨਹੀਂ ਕਰਨੋਂ ਹਟੇ, ਤਾਂ ਤੁਹਾਡੇ ਤੇ ਐਸ ਪਰ ਲਾਅ ਜੋ ਹੈ ਬਣਦੀ ਕਾਰਵਾਈ ਕੀਤੀ ਜਾਏਗੀ। ਤਾਂ ਇਹ ਉਹ ਇਹ ਨੋਟਿਸ ਇੱਕ ਵਾਰਨਿੰਗ ਹੈ ਉਹ ਲਾਅ ਦੀ ਵਾਇਲੇਸ਼ਨ ਦਾ।
ਯਾਨੀ ਕਿ ਤਿੰਨ ਜਿਹੜੇ ਨੋਟਿਸ ਦਿੱਤੇ ਜਾਣਗੇ ਉਸ ਤੋਂ ਬਾਅਦ ਐਫ ਆਈ ਆਰ ਕੀਤੀ ਜਾਏਗੀ।
ਬਿਲਕੁਲ ਜੀ।
ਤੇ ਐਫ ਆਈ ਆਰ ਦਾ ਕਿਹੜੇ ਆਫੈਂਸ ਦੇ ਰਿਗਾਰਡਿੰਗ ਹੋਏਗੀ ਉਹ?
ਐਫ ਆਈ ਆਰ ਜੋ ਹੈ ਕਬਜ਼ੇ ਦੀ ਵੱਖਰੀ ਐਫ ਆਈ ਆਰ ਹੁੰਦੀ ਹੈ, ਦੋ ਸੌ ਤਿਰਾਸੀ ਬੀ ਐਨ ਐਸ ਜਾਂ ਅਦਰਵਾਈਜ਼ ਅਰਲੀਅਰ ਲਾਅ 'ਚ ਇੱਕ ਸੌ ਅਠਾਸੀ ਆਈ ਪੀ ਸੀ ਸੀਗਾ, ਉਹ ਉਹਦੀ ਰੈਲੇਵੈਂਟ ਜੋ ਬੀ ਐਨ ਐਸ ਦੀ ਧਾਰਾ ਉਹ ਲਗਾਈ ਜਾਏਗੀ।
ਹੂੰ ਪਰ ਇੱਕ ਜੀ ਦੇਖੀ ਜਾਂਦੀ ਜਦੋਂ ਵੀ ਕਾਰਵਾਈ ਹੁੰਦੀ ਹੈ ਉਸ ਤੋਂ ਅੱਧੇ ਘੰਟੇ ਘੰਟੇ ਬਾਅਦ ਦੁਬਾਰਾ ਉਸੇ ਤਰੀਕੇ ਨਾਲ ਰੇਹੜੀਆਂ ਲੱਗ ਜਾਂਦੀਆਂ ਨੇ, ਲੋਕ ਦੁਕਾਨਾਂ ਦੇ ਬਾਹਰ ਸਮਾਨ ਲਾ ਲੈਂਦੇ ਨੇ, ਤਾਂ ਉਹਦੇ ਉੱਤੇ ਕੀ ਕਾਰਵਾਈ ਹੈ?
ਅਸੀਂ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਲਗਾਤਾਰ ਡਰਾਈਵ ਕਰ ਰਹੇ ਹਾਂ, ਲਗਾਤਾਰ ਐਫਰਟ ਕਰ ਰਹੇ ਹਾਂ, ਵਾਰ-ਵਾਰ ਕਰ ਰਹੇ ਹਾਂ। ਇੱਕ ਵਾਰੀ ਹੰਡਰਡ ਪਰਸੈਂਟ ਕਲੀਅਰ ਹੋਣਾ ਕਦੇ ਨਹੀਂ ਪ੍ਰੈਕਟੀਕਲ ਪੋਸੀਬਲ ਨਹੀਂ ਹੈ, ਹਰ ਕੋਈ ਕੰਪਲਾਈ ਕਰੇ। ਇਸੇ ਲਈ ਅਸੀਂ ਵਾਰ-ਵਾਰ ਵਾਰਨਿੰਗ, ਵਾਰ-ਵਾਰ ਮੈਸੇਜ ਦੇ ਰਹੇ ਹਾਂ। ਹੋਪਫੁਲੀ ਲੋਕ ਹੈ ਜਿਹੜਾ ਸਾਡਾ ਸਹਿਯੋਗ ਦੇਣਗੇ ਅਤੇ ਜੋ ਹੈ ਬਣਦੀ ਸਾਨੂੰ ਹਾਰਸ਼ ਮੈਜ਼ਰ ਤੇ ਨਹੀਂ ਆਉਣਾ ਪਵੇਗਾ।
ਸਰ, ਅੱਜ ਅ, ਪੰਜਾਬ ਪੁਲਿਸ ਨੂੰ ਨਾਲ ਕਿਉਂ ਆਉਣਾ ਪਿਆ ਕਾਰਪੋਰੇਸ਼ਨ ਦੇ? ਕਿਉਂਕਿ ਜਿਹੜੇ ਕਾਰਪੋਰੇਸ਼ਨ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲੋਕ ਹੱਥਾਂ ਪਾਈ ਤੋਂ ਉਤਰਦੇ ਨੇ, ਤਾਂ ਕਰਕੇ ਪੰਜਾਬ ਪੁਲਿਸ ਨੂੰ ਨਾਲ ਆਉਣਾ ਪਿਆ ਇੱਥੇ।
ਨਹੀਂ, ਇਸ ਟਾਈਪ ਦਾ ਕੋਈ ਰੀਜ਼ਨ ਨਹੀਂ ਹੈ ਜੀ। ਪੰਜਾਬ ਪੁਲਿਸ ਅਸੀਂ ਲਗਾਤਾਰ ਆਪਣੀ ਡਰਾਈਵ ਕਰ ਰਹੇ ਹਾਂ, ਇਹ ਰੂਟੀਨ ਮੈਜਰ ਹੈ ਔਰ ਅਸੀਂ ਹਮੇਸ਼ਾ ਜੁਆਇੰਟ ਐਫਰਟ ਕਰਦੇ ਹਾਂ ਕਾਰਪੋਰੇਸ਼ਨ ਤੇ ਪੁਲਿਸ। ਇਹ ਕੋਈ ਇਦਾਂ ਦਾ ਕੋਈ ਵਾਇਲੈਂਸ ਦਾ ਖਤਰਾ ਜਾਂ ਫਿਰ ਕੋਈ ਹੱਥਾਪਾਈ ਦਾ ਕੋਈ ਨਹੀਂ ਹੈ। ਅਤੇ ਮੈਂ ਇਹ ਵੀ ਕਹਿਣਾ ਚਾਹਾਂਗਾ, ਜੇ ਕੋਈ ਇਦਾਂ ਦੀ ਐਕਟੀਵਿਟੀ ਕਰਦਾ, ਕੋਈ ਰਿਜ਼ੋਰਟ ਇਸ ਟਾਈਪ ਦੇ ਵਾਇਲੈਂਸ ਨੂੰ ਕਰਦਾ, ਤਾਂ ਉਹ ਤੇ ਐਸ ਪਰ ਲਾਅ ਜੋ ਬਣਦੀ ਕਾਰਵਾਈ ਹੈ, ਬਹੁਤ ਸਟ੍ਰਿਕਟ ਧਾਰਾ ਨੇ, ਉਹ ਲਾ ਕੇ ਕਾਰਵਾਈ ਕੀਤੀ ਜਾਏਗੀ।
ਸਰ, ਲੁਧਿਆਣਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਾਂ ਮੈਸੇਜ ਤੁਹਾਡੇ ਵੱਲੋਂ?
ਮੈਂ ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਕਰਦਾ ਹਾਂ ਜੀ ਕਿ ਆਪਣੇ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ, ਸਾਡਾ ਸਹਿਯੋਗ ਦਿਓ, ਇਸ ਨਾਲ ਤੁਹਾਡੀ ਆਪਣੀ ਸੇਫਟੀ ਹੈ, ਇਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। That's it, thank you.
Sir, ਅੱਜ ਸਮਰਾਲਾ ਚੌਂਕ ਦੇ ਵਿੱਚ ਨਜਾਇਜ਼ ਅਕਰੋਚਮੈਂਟ ਨੂੰ ਲੈ ਕੇ ਇੱਕ ਡਰਾਈਵ ਚਲਾਈ ਗਈ ਹੈ, ਕੀ ਮੁਹਿੰਮ ਇਹ ਚਲਾਈ ਗਈ?
ਮਾਨਯੋਗ ਸੀਪੀ ਸਾਹਿਬ ਲੁਧਿਆਣਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਲਗਾਤਾਰ ਟ੍ਰੈਫਿਕ ਲਈ ਡਰਾਈਵਸ ਕਰ ਰਹੇ ਹਾਂ ਵੀ ਟ੍ਰੈਫਿਕ, ਇੱਕ ਤਾਂ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾ ਸਕੀਏ ਸ਼ਹਿਰ ਦਾ, ਪਲੱਸ ਲੋਕਾਂ 'ਚ ਅਵੇਅਰਨੈਸ ਪੈਦਾ ਕਰ ਸਕੀਏ। ਇਸ ਲਈ ਸਾਰੇ ਜੋ ਹੈ ਗਜ਼ਟਿਡ ਰੈਂਕ ਆਫੀਸਰਸ ਆਪ ਜਾ ਕੇ ਫੀਲਡ ਵਿੱਚ ਸਾਰਾ ਜੋ ਅਸੀਂ ਕਾਰਵਾਈ ਕਰ ਰਹੇ ਹਾਂ। ਉਸੇ ਲੜੀ ਵਿੱਚ ਅੱਜ ਇੱਕ ਨਵੀਂ ਐਕਟੀਵਿਟੀ ਜੋ ਹੈ, ਅਸੀਂ ਸਮਰਾਲਾ ਰੋਡ ਤੇ ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਤੱਕ ਜੋ ਐਂਕਰੋਚਮੈਂਟਸ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਅਸੀਂ ਐਂਕਰੋਚਮੈਂਟਸ ਕਲੀਅਰ ਕਰਵਾ ਰਹੇ ਹਾਂ ਤਾਂ ਕਿ ਜਿਹੜਾ ਹੈ ਰੋਡ ਦੀ ਰੋਡ ਤੇ ਟ੍ਰੈਫਿਕ ਸਮੂਥ ਚੱਲ ਸਕੇ।
ਸਰ, ਇਸ ਦੌਰਾਨ ਲੋਕਾਂ ਦੇ ਚਲਾਨ ਵੀ ਕੱਟੇ ਜਾਣਗੇ ਜਿਹੜੇ ਨਜਾਇਜ਼ ਅਕਰੋਚਮੈਂਟ ਕਰਕੇ ਬੈਠੇ ਹੋਏ ਰੋਡਾਂ ਤੇ?
ਅੱਜ ਫਿਲਹਾਲ, ਜਿਵੇਂ ਕਿ ਮੈਂ ਪਹਿਲਾਂ ਕਿਹਾ, ਅੱਜ ਫਿਲਹਾਲ ਅਵੇਅਰਨੈਸ ਤੇ ਉਹਨਾਂ ਨੂੰ ਜਿਹੜਾ ਇੱਕ ਨਜ ਕਰਨਾ ਕਹਿੰਦੇ ਆ ਵੀ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਥੋੜਾ ਸਮਾਨ ਪਿੱਛੇ ਕਰਾ ਕੇ ਅੱਜ ਅਸੀਂ ਉਹੀ ਐਕਟੀਵਿਟੀ ਕਰਾਂਗੇ। ਜਿਹੜੇ ਵਾਇਲੇਟ ਕਰ ਰਹੇ ਉਹਨਾਂ ਨੂੰ ਨੋਟਿਸ ਵੀ ਦੇਵਾਂਗੇ। ਐਜ਼ ਆਫ now ਚਲਾਨ ਦੀ ਕਾਰਵਾਈ ਨਹੀਂ ਹੈ, ਨੋਟਿਸ ਅਸੀਂ ਜ਼ਰੂਰ ਦੇਵਾਂਗੇ ਔਰ ਜੇ ਕਿਸੇ ਦੇ ਕੋਈ ਦੋ ਜਾਂ ਤਿੰਨ ਨੋਟਿਸ ਤੋਂ ਵੱਧ ਹੁੰਦੇ ਆ ਤਾਂ ਉਹਦੀ ਐਫ ਆਈ ਆਰ ਦੀ ਕਾਰਵਾਈ ਵੀ ਕੀਤੀ ਜਾਏ।
ਕਿਹੜੀਆਂ ਕਿਹੜੀਆਂ ਜਗ੍ਹਾ ਦਾ ਜਾਇਜ਼ਾ ਲਿੱਤਾ ਜਾਏਗਾ ਅੱਜ ਤੇ ਕਿੰਨੇ ਕੁ ਲੋਕਾਂ ਨੂੰ ਅ, ਜਿਹੜੇ ਕਿ ਮੀਟਿੰਗ ਰਖਾਈ ਗਈ ਹੈ, ਕੀ ਕੀਤਾ ਗਿਆ?
ਵ ਸ਼ਹਿਰ 'ਚ ਵੱਖ-ਵੱਖ ਏਰੀਆਜ਼ 'ਚ ਉਹ ਅਸੀਂ ਲਿਸਟ ਤੁਹਾਨੂੰ ਪ੍ਰੈਸ ਨੋਟ ਰਾਹੀਂ ਜਾਣੂ ਕਰਾ ਦਾਂਗੇ ਜੀ। ਜਿਹੜੇ ਸਾਰੇ ਜ਼ੋਨ ਇੰਚਾਰਜਸ ਹੈ ਪਲੱਸ ਦੋਨੇ ਏਸੀਪੀ ਟ੍ਰੈਫਿਕ ਨੇ, ਉਹ ਆਪ ਦੇ ਲੈਵਲ ਤੇ ਸਾਰੇ ਕਿਤੇ ਅਸੀਂ ਐਂਕਰੋਚਮੈਂਟਸ ਕਲੀਅਰ ਕਰਾ ਰਹੇ ਹਾਂ। ਅੱਜ ਮੈਂ ਖੁਦ ਸਮਰਾਲਾ ਚੌਂਕ ਤੋਂ ਲੈ ਕੇ ਵਰਧਮਾਨ ਚੌਂਕ ਮੈਂ ਇੱਕ ਪਾਰਟਿਕੂਲਰ ਪੁਆਇੰਟ ਚੂਜ਼ ਕੀਤਾ ਆਪਣੇ ਲਈ, ਤਾਂ ਇਹ ਸਾਰਾ ਅਸੀਂ ਤੁਹਾਨੂੰ ਜੋ ਹੈ ਡਿਟੇਲਸ ਬਾਕੀ ਪ੍ਰੈਸ ਨੋਟ ਰਾਹੀਂ ਦੇ ਦਾਂਗੇ।
ਅੱਛਾ ਸਰ, ਐਮਸੀਐਲ ਦੀ ਜਦੋਂ ਟੀਮ ਜਾਂਦੀ ਹੈ, ਉੱਥੋਂ ਕਾਫੀ ਹਮਲੇ ਵੀ ਹੁੰਦੇ ਨੇ, ਕਾਫੀ ਲੋਕ ਭੜਕ ਵੀ ਜਾਂਦੇ ਨੇ, ਕਾਫੀ ਸਮੱਸਿਆ ਰਹਿੰਦੀ ਹੈ ਇਸ ਦੇ ਵਿੱਚ ਵੀ।
ਜੇ ਕੋਈ ਪੁਲਿਸ ਦੇ ਜਾਂ ਕਿਸੇ ਵੀ ਸਰਕਾਰੀ ਅਫਸਰ ਤੇ ਕੰਮ ਵਿੱਚ ਵਿਘਨ ਪਾਉਂਦਾ, ਉਹਦੇ ਲਈ ਬਕਾਇਦਾ ਜਿਹੜਾ ਕਾਨੂੰਨ ਬਣੇ ਹੋਏ ਨੇ, ਉਹਨਾਂ ਤੇ ਕਾਨੂੰਨ ਅਨੁਸਾਰ ਹਮੇਸ਼ਾ ਕਾਰਵਾਈ ਕੀਤੀ ਗਈ ਹੈ। ਤਾਂ ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਓ। ਜੇ ਤੁਹਾਡਾ ਕੋਈ ਗ੍ਰੀਵੈਂਸ ਹੈ, ਸਾਡੇ ਕਰਕੇ ਹੈ, ਮਿਊਨਿਸਪਲ ਕਾਰਪੋਰੇਸ਼ਨ ਨਾਲ ਹੈ, ਕੰਪਲੇਂਟ ਦਿਓ, ਸਾਡੇ ਕੋਲ ਆ ਕੇ ਸਾਡੇ ਨਾਲ ਡਿਸਕਸ ਕਰੋ। ਮੈਂ ਪਹਿਲਾਂ ਵੀ ਕਿਹਾ ਅਸੀਂ ਹਮੇਸ਼ਾ, ਮੈਂ ਪਰਸਨਲੀ ਆਪਣੇ ਲਈ ਕਹਿ ਸਕਦਾ ਕਿ ਅਸੀਂ ਹਮੇਸ਼ਾ ਐਕਸੈਸੀਬਲ ਰਹੇ ਹਾਂ, ਲੋਕਾਂ ਦੀ ਕੰਪਲੇਂਟਾਂ ਹਮੇਸ਼ਾ ਸੁਣੀਆਂ ਜਾਂਦੀਆਂ। ਪਲੀਜ਼ ਵਾਇਲੈਂਸ ਤੇ ਨਾ ਉਤਾਰੂ ਹੋ ਕਦੇ ਵੀ।
ਇਹ ਡਰਾਈਵ ਜਿਹੜੀ ਚਲਾਈ ਗਈ ਹੈ, ਵਾਰਨਿੰਗ ਕਿੰਨੀ ਵਾਰੀ ਦਿੱਤੀ ਜਾਵੇਗੀ ਤੇ ਕਿੰਨੀ ਵਾਰੀ ਛੱਡਿਆ ਜਾਏਗਾ?
ਜੋ ਮੈਂ ਪਹਿਲਾਂ ਵੀ ਇਹ ਗੱਲ ਕਈ ਵਾਰ-ਵਾਰ ਦੁਹਰਾ ਅਸੀਂ ਦੁਹਰਾਉਂਦੇ ਹਾਂ, ਅਸੀਂ ਸਾਡਾ ਪ੍ਰੋਵੀਜ਼ਨ, ਅਸੀਂ ਦੋ ਜਾਂ ਤਿੰਨ ਵਾਰ ਨੋਟਿਸ ਦੇਵਾਂਗੇ। ਜੇ ਕੋਈ ਵਾਰ-ਵਾਰ ਹੈਬੀਚੁਅਲ ਆਫੈਂਡਰ ਹੈ, ਉਸ ਤੇ ਫਿਰ ਐਫ ਆਈ ਆਰ ਦੀ ਕਾਰਵਾਈ ਕੀਤੀ ਜਾਏਗੀ।
ਸਰ, ਅਕਸਰ ਦੇਖਿਆ ਜਾਂਦਾ ਕਿ ਜਦੋਂ ਨਜ- ਨਜਾਇਜ਼ ਇਨਕਰੋਚਮੈਂਟ ਵਾਸਤੇ ਪੁਲਿਸ ਪ੍ਰਸ਼ਾਸਨ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਬੰਦੇ ਆਉਂਦੇ ਆ, ਉਹ ਅ, ਰੇਹੜੀਆਂ ਚੱਕ ਕੇ ਤੇ ਲੈ ਜਾਂਦੇ, ਲੇਕਿਨ ਸ਼ਾਮ ਨੂੰ ਉਸੇ ਜਗ੍ਹਾ ਤੇ ਫਿਰ ਮੰਡੀ ਲੱਗ ਜਾਂਦੀ ਹੈ ਜਾਂ ਕਰੋ ਨਜਾਇਜ਼ ਇਨਕਰੋਚਮੈਂਟ ਹੋ ਜਾਂਦੀ ਹੈ। ਉਹਦੇ ਵਾਸਤੇ ਸਖਤੀ ਨਾਲ ਕੀ ਤੁਹਾਡੇ ਦੇ ਨਿਰਦੇਸ਼ ਹੈ?
ਮੈਂ ਉਹੀ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜੇ ਹੈਬੀਚੁਅਲ ਆਫੈਂਡਰ ਨੇ, ਜਿਹੜੇ ਵਾਰ-ਵਾਰ ਕਰ ਰਹੇ ਨੇ, ਉਹ ਅਸੀਂ ਨੋਟਿਸ ਜੋ ਹੈ, ਜਿਨ੍ਹਾਂ ਦੇ ਦੋ ਜਾਂ ਤਿੰਨ ਕ੍ਰਾਸ ਹੋਣਗੇ, ਫਿਰ ਅਸੀਂ ਐਫ ਆਈ ਆਰ ਦੀ ਕਾਰਵਾਈ ਕਰਾਂਗੇ। ਜੋ ਵੀ ਕਾਰਵਾਈ ਹੋਏਗੀ, ਐਸ ਪਰ ਲਾਅ ਹੋਏਗੀ।
ਅਸੀਂ ਤਾਂ ਕਹਿੰਦੇ ਵੀ ਚਲੋ ਸਾਨੂੰ ਤਾਂ ਬਹੁਤ ਵਧੀਆ ਹੈ ਵੀ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਵੱਲੋਂ, ਸਾਡੇ ਡੀਐਸਪੀ ਸਾਹਿਬ ਵੱਲੋਂ ਵੀ ਇੰਨਾ ਭਰ- ਭਰਪੂਰ ਸਹਿਯੋਗ ਮਿਲ ਰਿਹਾ, ਜਿਹਦੇ ਕਰਕੇ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾਵਾਂਗੇ ਜਿੰਨਾ ਕੁ ਹੋ ਸਕਦਾ। ਜਿਹੜੇ ਸਾਹਿਬ ਨੇ ਕਹੀ ਹੈ ਵੀ ਜਿਸ ਤਰੀਕੇ ਨਾਲ ਜਿਹੜੇ ਹੈਬਚੁਅਲ ਨੇ, ਉਹਨਾਂ ਨੂੰ ਤਿੰਨ ਨੋਟਿਸ ਦੇਣ ਤੋਂ ਬਾਅਦ ਉਹਨਾਂ ਤੇ ਐਫ ਆਈ ਆਰ ਦੀ ਜਿਹੜੀ ਕਾਰਵਾਈ ਉਹ ਆਰੰਭੀ ਜਾਏਗੀ।